ਜਲੰਧਰ ਜਿਮਨੀ ਚੋਣ 10 ਤਰੀਕ ਨੂੰ ਹੋਣ ਜਾ ਰਹੀ ਹੈ। ਸਾਰੀਆਂ ਪਾਰਟੀਆਂ ਨੇ ਆਪਣੇ ਆਪਣੇ ਉਮੀਦਵਾਰ ਦਿੱਤੇ ਹੈ, ਲੇਕਿਨ ਕਾਂਗਰਸ ਪਾਰਟੀ ਨੇ ਆਪਣਾ ਗਰਾਸ ਰੂਟ ਵਰਕਰ, ਇੱਕ ਮਹਿਲਾ ਬੀਬੀ ਜਿਹੜੀ 5 ਵਾਰ ਐਮਸੀ ਰਹੀ ਹੈ ਤੇ ਸੀਨੀਅਰ ਡਿਪਟੀ ਮੇਅਰ ਰਹੀ ਹੈ, ਜਿਹੜੀ ਕਿ ਇੱਕ ਹੋਣਹਾਰ ਵਰਕਰ ਹੈ, ਇੱਕ ਮਹਿਲਾ ਨੂੰ ਅਸੀਂ ਟਿਕਟ ਦਿੱਤੀ ਹੈ। ਦੂਸਰੀਆਂ ਪਾਰਟੀਆਂ ਦੇ ਜਿਹੜੇ ਉਮੀਦਵਾਰ ਹੈ, ਉਹ ਇੱਕ ਪਾਰਟੀ ਤੋਂ ਦੂਜੀ, ਦੂਜੀ ਤੇ ਤੀਜੀ ਛੱਡ ਕੇ ਆਏ ਹੋਏ ਆ, ਸਾਰੇ ਦਲ ਬਦਲੂ ਹੈ। ਤੇ ਮੈਂ ਲੋਕਾਂ ਨੂੰ ਇਹੀ ਅਪੀਲ ਕਰਾਂਗਾ ਕਿ ਠਹਿਰਾਓ ਵਾਲੇ, ਜਿਨ੍ਹਾਂ ਦੇ ਵਿੱਚ ਸਬਰ ਸੰਤੋਖ ਹੈ, ਜਿਹੜੇ ਆਪਣੀ ਪਾਰਟੀ ਦੇ ਨਾਲ ਮਿਲ ਕੇ ਚੱਲਦੇ, ਉਹਨਾਂ ਲੋਕਾਂ ਨੂੰ ਚੁਣੋ। ਜਿਹੜੇ ਨਿੱਤ ਬਦਲਦੇ ਹੈ, ਜਿਹੜੇ ਡਰ ਕੇ ਜਾਂ ਲਾਲਚ ਦੇ ਵਿੱਚ ਪਾਰਟੀਆਂ ਬਦਲ ਲੈਂਦੇ। ਤੁਸੀਂ ਦੇਖੋ, ਪਿਛਲੀ ਵਾਰੀ ਜਿਹੜਾ ਆਮ ਆਦਮੀ ਪਾਰਟੀ 'ਚੋਂ ਖੜਾ ਸੀ ਔਰ ਐਮਐਲਏ ਜਿੱਤਿਆ, ਐਤਕੀ ਉਹ ਬੀਜੇਪੀ ਵੱਲੋਂ ਖੜਾ। ਜਿਹੜਾ ਪਿਛਲੀ ਵਾਰੀ ਬੀਜੇਪੀ ਕੰਨੀ ਤੇ ਖੜਾ ਸੀ, ਐਤਕੀ ਉਹ ਆਮ ਆਦਮੀ ਪਾਰਟੀ ਵੱਲੋਂ ਖੜਾ। ਮੈਂ ਤਾਂ ਪਾਰਟੀਆਂ ਤੋਂ ਹੈਰਾਨ ਹਾਂ ਔਰ ਇਹਨਾਂ ਲੋਕਾਂ ਤੋਂ ਹੈਰਾਨ ਹੈ। ਕੋਈ ਦੀਨ ਧਰਮ ਹੀ ਨਹੀਂ ਹੈ। ਸਾਇਕਲ ਦਾ ਵੀ ਸਟੈਂਡ ਹੁੰਦਾ, ਇਹਨਾਂ ਦਾ ਕੋਈ ਸਟੈਂਡ ਨਹੀਂ ਹੈ। ਸੋ ਅਜਿਹੇ ਲੋਕਾਂ ਨੂੰ ਜਿਨ੍ਹਾਂ ਦਾ ਕੋਈ ਸਟੈਂਡ ਨਹੀਂ, ਉਹਨਾਂ ਦੇ ਨਾਲ ਲੋਕ ਵੀ ਨਹੀਂ ਸਟੈਂਡ ਕਰਦੇ ਤੇ ਉਹਨਾਂ ਨੂੰ ਲੋਕ ਨਕਾਰ ਦਿੰਦੇ ਆ। ਪਿੱਛੇ ਵੀ ਨਕਾਰਿਆ ਤੇ ਇਸ ਵਾਰ ਵੀ ਨਕਾਰਨਗੇ। ਹੁਣ ਵੀ ਪੰਜਾਬ ਵਿੱਚ ਉਹਨਾਂ ਦੇ, ਲੇਕਿਨ ਕੰਮ ਨਹੀਂ ਨਾ ਕੋਈ ਕਰਦੇ, ਤਾਂ ਕਿਸੇ ਤਰ੍ਹਾਂ ਦੀ ਲੋਕਾਂ ਨੂੰ ਰਾਹਤ ਨਹੀਂ ਮਿਲਦੀ। ਆ ਬਿਜਲੀ ਦਾ ਹੀ ਦੇਖ ਲਓ, ਤੋਂ ਇੰਨੇ ਕੱਟ ਲੱਗਦੇ ਐ, ਲੋਕ ਇੰਨੇ ਪਰੇਸ਼ਾਨ ਐ, ਤਾਂ ਜਿੰਨੇ ਮੱਛਰ ਲੜਾਏ ਐ ਉਨੀਆਂ ਵੋਟਾਂ ਘੱਟ ਪੈਣੀਆਂ ਅੱਗੇ ਨੂੰ।
ਨੀਟ ਦੇ
ਘਪਲਿਆਂ ਦਾ ਕੋਈ ਅੰਤ ਥੋੜ੍ਹਾ ਹੈ। ਇਹ ਜਿਹੜੀ ਇੱਥੇ ਦੀ ਆਮ ਆਦਮੀ ਝਾੜੂ ਵਾਲੀ ਸਰਕਾਰ ਹੈ, ਇਹਨਾਂ ਨੇ ਤਾਂ ਝਾੜੂ ਪੈਸੇ ਇਕੱਠੇ ਕਰਨ ਵਾਸਤੇ ਲਾਇਆ ਹੋਇਆ। ਇਹ ਅੰਦਰ ਨੂੰ ਸੰਭਰਦੇ ਆ, ਨਾਲੇ ਬਾਹਰ ਨੂੰ ਨਹੀਂ ਸੰਭਰਦੇ। ਇਹ ਸਮਝ ਲਓ ਕਿ ਪੂਰੇ ਠੱਗ ਲੋਕ ਹੈ, ਜਿਨ੍ਹਾਂ ਨੇ ਪੰਜਾਬ ਨੂੰ ਦੋਨੇ ਹੱਥੀਂ ਲੁੱਟਣਾ ਸ਼ੁਰੂ ਕੀਤਾ ਹੋਇਆ। ਲੋਕ ਇਹਨਾਂ ਨੂੰ ਨਾ ਇਹਨਾਂ ਨੂੰ ਮਾਫ ਕੀਤਾ ਪਿਛਲੇ ਇਲੈਕਸ਼ਨਾਂ 'ਚ, ਨਾ ਅੱਗੇ ਨੂੰ ਕਰਨਗੇ। ਤੁਸੀਂ ਅਜੇ ਤਾਂ ਅੱਗੇ ਅੱਗੇ ਦੇਖਿਓ ਇਹਨਾਂ ਦਾ ਹੋਣਾ ਕੀ ਹਾਲ ਹੈ, ਜਿਸ ਤਰੀਕੇ ਦੇ ਨਾਲ ਇਹਨਾਂ ਨੇ ਲੁੱਟ ਪਾਈ ਵੀ ਹੈ। ਜਿਸ ਤਰੀਕੇ ਪੰਜਾਬ ਦੇ ਵਿੱਚ ਨਸ਼ਾ ਫੈਲਿਆ 2 ਸਾਲਾਂ ਦੇ ਵਿੱਚ, ਔਰ ਇਹ ਉਹਦੀ ਪੁਸ਼ਤ ਪਨਾਹੀ ਕਰਦੇ ਹੈ। ਇਹ ਰੋਜ਼ ਮਾਵਾਂ ਦੇ ਪੁੱਤ ਮਰਦੇ ਹੈ ਤੇ ਇਹਨਾਂ ਨੂੰ ਕੋਈ ਸਰੋਕਾਰ ਨਹੀਂ ਹੈ। ਇਹ ਆਪਣੇ ਬੜੀਆਂ ਕੋਠੀਆਂ 'ਚ ਬੈਠੇ ਆ, ਬੜੀਆਂ ਗੱਡੀਆਂ 'ਚ ਘੁੰਮਦੇ ਆ, ਨਾ ਲੋਕਾਂ ਦੀ ਇਹ ਸਾਰ ਲੈਂਦੇ ਆ। ਇਹਨਾਂ ਦੇ ਪਾਥੀਆਂ ਪੈਣ ਦੇ ਦਿਨ ਆ ਗਏ ਆ।
ਸਰ।
ਤੇਰਾਂ ਕਹਿੰਦੇ ਸੀ ਨਾ, ਏਕਾ ਤਾਂ ਉੱਡ ਗਿਆ ਮੂਹਰੇ ਤੇ, ਹੁਣ ਤੀਆ ਵੀ ਉੱਡ ਜਾਣਾ ਅੱਗੇ। ਯਾਰ ਪਰਚੇ ਤਾਂ ਜਿਹੜੇ ਖਾਂਦੇ ਆ ਗਰੀਬ ਉਹਨਾਂ ਤੇ ਕਰੀ ਜਾਂਦੇ, ਜਿਹਨਾਂ ਨੂੰ ਲੋਕ ਚਾਟ ਪਰ ਲਾ ਲੈਂਦੇ ਆ। ਜਿਹੜੇ ਵੇਚਣ ਵਾਲੇ ਉਹਨਾਂ ਪਰ ਤਾਂ ਕੋਈ ਪਰਚਾ ਨਹੀਂ ਨਾ ਹੋਇਆ। ਨਾ ਜਿਹੜੇ ਮਾਫੀਆ ਗਰੁੱਪ ਹੈ, ਜਿਹਨੂੰ ਕਿ ਇਹ ਆਪ ਹੁਣ ਪੁਸ਼ਤ ਪਨਾਹੀ ਕਰਨ ਲੱਗੇ ਆਮ ਆਦਮੀ ਪਾਰਟੀ ਵਾਲੇ, ਉਹਨਾਂ ਤੇ ਕੋਈ ਪਰਚਾ ਨਹੀਂ ਹੈ।